ਜੋ ਕੁਛ ਕੱਲ੍ਹ ਗਿਆਨੀ ਰਘਬੀਰ ਸਿੰਘ ਨੇ ਕਿਹਾ, ਮੇਰਾ ਖਿਆਲ ਹੈ ਕਿ ਹੁਣ ਜੇ ਕਿਸੇ ਪੰਜਾਬ ਦੇ ਸਿੱਖ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਬਾਦਲਾਂ ਨੇ ਪੰਜਾਬ ਨੂੰ ਕਿੱਦਾਂ ਲੁੱਟਿਆ, ਬਾਦਲ ਪਰਿਵਾਰ ਨੇ ਪੰਜਾਬ ਦਾ ਕਿੱਦਾਂ ਸਤਿਆਨਾਸ਼ ਕੀਤਾ, ਬਾਦਲ ਪਰਿਵਾਰ ਨੇ ਐਸਜੀਪੀਸੀ ਦਾ ਕਿੱਦਾਂ ਸਤਿਆਨਾਸ਼ ਕੀਤਾ, ਇਹ ਕੋਈ ਕਸਰ ਬਾਕੀ ਹੈ? ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ ਕਿ ਗਿਆਨੀ ਰਘਬੀਰ ਸਿੰਘ ਹੁਣੀ ਇਹ ਦੋਸ਼ ਲਾ ਰਹੇ ਆ ਕਿ 4-4 ਲੱਖ ਦੇ ਵਿੱਚ ਅਖੰਡ ਪਾਠ ਸਾਹਿਬ ਵੇਚੇ ਜਾਂਦੇ ਦਰਬਾਰ ਸਾਹਿਬ ਦੇ ਵਿੱਚ।
ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਬਾਦਲ ਪਰਿਵਾਰ ਤੇ ਐਸਜੀਪੀਸੀ ਦੇ ਦੋਸ਼ ਲਾਏ ਸੀ ਤੇ ਅੱਜ ਐਸਜੀਪੀਸੀ ਵੱਲੋਂ ਉਹਨਾਂ ਨੂੰ 72 ਘੰਟੇ ਦਾ ਸਮਾਂ ਦਿੱਤਾ ਗਿਆ ਕਿ ਦੋਸ਼ ਸਾਬਤ ਕੀਤੇ ਜਾਣ।
ਦੇਖੋ, ਗੱਲ ਇਹ ਆ, ਜੋ ਕੁਛ ਕੱਲ੍ਹ ਗਿਆਨੀ ਰਘਬੀਰ ਸਿੰਘ ਨੇ ਕਿਹਾ, ਮੇਰਾ ਖਿਆਲ ਹੈ ਕਿ ਹੁਣ ਜੇ ਕਿਸੇ ਪੰਜਾਬ ਦੇ ਸਿੱਖ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਬਾਦਲਾਂ ਨੇ ਪੰਜਾਬ ਨੂੰ ਕਿੱਦਾਂ ਲੁੱਟਿਆ, ਬਾਦਲ ਪਰਿਵਾਰ ਨੇ ਪੰਜਾਬ ਦਾ ਕਿੱਦਾਂ ਸਤਿਆਨਾਸ਼ ਕੀਤਾ, ਬਾਦਲ ਪਰਿਵਾਰ ਨੇ ਐਸਜੀਪੀਸੀ ਦਾ ਕਿੱਦਾਂ ਸਤਿਆਨਾਸ਼ ਕੀਤਾ, ਬਾਦਲ ਪਰਿਵਾਰ ਨੇ ਕਿੱਦਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਆਦਰੀ ਕੀਤੀ, ਬਾਦਲ ਪਰਿਵਾਰ ਨੇ ਕਿੱਦਾਂ ਰਾਮ ਰਹੀਮ ਨੂੰ ਮਾਫੀ ਦਿੱਤੀ, ਬਾਦਲ ਪਰਿਵਾਰ ਨੇ ਕਿੱਦਾਂ ਸੁਮੇਧ ਸੈਣੀ ਤੇ ਇਜ਼ਹਾਰ ਆਲਮ ਨੂੰ ਜਿਹੜਾ ਡੀਜੀਪੀ ਲਾਇਆ ਸੈਣੀ ਨੂੰ, ਇਜ਼ਹਾਰ ਆਲਮ ਨੂੰ ਆਪਣੀ ਪਾਰਟੀ ਦੀ ਟਿਕਟ ਦਿੱਤੀ, ਜਿਨ੍ਹਾਂ ਨੇ ਪੰਜਾਬ ਦੇ ਮੁੰਡਿਆਂ ਨੂੰ ਮਾਰ ਕੇ ਸਰ ਹਰੀਕੇ ਪੱਤਣ ਦੇ ਵਿੱਚ ਰੋੜਤਾ। ਸਰ, ਕੋਈ ਕਸਰ ਬਾਕੀ ਹੈ? ਇਹ ਕੋਈ ਕਸਰ ਬਾਕੀ ਹੈ? ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ ਕਿ ਗਿਆਨੀ ਰਘਬੀਰ ਸਿੰਘ ਹੁਣੀ ਇਹ ਦੋਸ਼ ਲਾ ਰਹੇ ਆ ਕਿ 4-4 ਲੱਖ ਦੇ ਵਿੱਚ ਅਖੰਡ ਪਾਠ ਸਾਹਿਬ ਵੇਚੇ ਜਾਂਦੇ ਦਰਬਾਰ ਸਾਹਿਬ ਦੇ ਵਿੱਚ। ਸਰ, ਸਾਨੂੰ ਕਿੰਨੀ ਸ਼ਰਮ ਆਉਂਦੀ ਹੈ, ਇਹਨਾਂ ਨੂੰ ਨਹੀਂ ਆਉਂਦੀ ਕਿ ਉੱਥੇ ਜਿਹੜੀ ਜੂਠ ਹੈ ਉਹ ਵੀ ਮਤਲਬ ਇਹਨਾਂ ਲੋਕਾਂ ਨੇ ਵੇਚਤੀ, ਸੁੱਕੀ ਰਸਦ ਵੀ ਵੇਚਤੀ। ਜੂਠ ਸਰ, ਜੂਠ ਖਾ ਗਏ ਦਰਬਾਰ ਸਾਹਿਬ ਦੀ। ਮੈਂ ਤੇ ਸੱਚੀ ਗੱਲ ਜੇ ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਫੋਨ ਕੀਤਾ ਸੀਗਾ। ਮੈਂ ਫੋਨ ਇਸ ਕਰਕੇ ਉਹਨਾਂ ਨੂੰ ਕੀਤਾ ਹੈ ਕਿ ਜਦੋਂ ਹੜ੍ਹ ਆਏ ਸੀ ਤੇ ਸਾਡੇ ਇਲਾਕੇ ਦੇ ਵਿੱਚ ਪਾਣੀ ਨੇ ਬੜੀ ਮਾਰ ਮਾਰੀ ਸੀ ਤੇ ਉਸ ਸਮੇਂ ਗਿਆਨੀ ਰਘਬੀਰ ਸਿੰਘ ਨੇ ਸਾਡੀ ਬਾਂਹ ਫੜੀ ਸੀ ਆ ਕੇ।
ਭਾਵੁਕ ਹੀ ਹੋਏ ਸੀ ਇੱਥੇ ਆ ਕੇ।
ਔਰ ਜਿੱਥੇ 8-8 ਫੁੱਟ ਪਾਣੀ ਸੀ, ਉੱਥੇ ਖਲੋ ਕੇ ਉਹਨਾਂ ਕੋਲ ਮੈਂ ਅਰਦਾਸ ਵੀ ਕਰਾਈ ਸੀਗੀ। ਉਹ ਤੋਂ ਬਿਨਾਂ ਵੀ ਉਹ ਲਗਾਤਾਰ ਇੱਥੇ ਆਉਂਦੇ ਰਹੇ ਤੇ ਉਹਨਾਂ ਨੇ ਲੋਕਾਂ ਦੀ ਬਹੁਤ ਮਦਦ ਕੀਤੀ। ਫਿਰ ਅੱਜ ਉਹਨਾਂ ਨੂੰ ਫੋਨ ਕੀਤਾ ਔਰ ਮੈਂ ਉਹਨਾਂ ਨੂੰ ਕਿਹਾ, ਗਿਆਨੀ ਜੀ, ਹੋਰ ਤੇ ਕੋਈ ਕਸਰ ਨਹੀਂ ਰਹੀ। ਮੈਂ ਕਿਹਾ, ਮੈਂ ਤੁਹਾਡੇ ਨਾਲ ਲੱਗਦਾ, ਆਪਾਂ ਭੀਖ ਮੰਗ ਕੇ ਬਾਦਲਾਂ ਨੂੰ ਦਈਏ ਪੰਜਾਬ ਚੋਂ, ਭੀਖ ਮੰਗ ਕੇ ਇਹਨਾਂ ਦੀ ਭੁੱਖ ਨਿਕਲ ਜਾਏ ਕਿਤੇ। ਜੇ ਇਹਨਾਂ ਦੀ ਭੁੱਖ ਨਿਕਲਦੀ ਆ ਤੇ ਸਾਨੂੰ ਭੀਖ ਮੰਗ ਕੇ ਬਾਦਲ ਪਰਿਵਾਰ ਦੇ ਘਰ ਛੱਡ ਕੇ ਆਉਣੀ ਚਾਹੀਦੀ ਆ ਵੀ ਤੁਹਾਡੀ ਭੁੱਖ ਨਿਕਲ ਗਈ। ਗੁਰਦੁਆਰਿਆਂ ਦੀਆਂ ਜ਼ਮੀਨਾਂ ਵੇਚਤੀਆਂ ਯਾਰ। ਅੰਬ ਸਾਹਿਬ 'ਚ ਜਿਹੜਾ ਸਕੈਂਡਲ ਹੋਇਆ, ਅਨੰਦਪੁਰ ਸਾਹਿਬ 'ਚ ਜਿਹੜੀ ਕੋਠੀ ਵੇਚੀ, delhi ਜਿਹੜੀ ਕੋਠੀ ਖਰੀਦੀ ਤੇ ਵੇਚੀ ਗਈ। ਸਰ, ਕਿਸੇ ਕੋਲ ਰਿਕਾਰਡ ਹੈਗਾ ਕਿ ਐਸਜੀਪੀਸੀ ਦੀਆਂ ਕਿੰਨੀਆਂ ਜ਼ਮੀਨਾਂ ਉਹ ਕਿਹਦੇ ਕੋਲ ਠੇਕੇ ਤੇ ਨੇ? ਅੱਜ ਪੰਜਾਬ ਦੇ ਅੰਦਰ ਪੰਜਾਬ ਦਾ ਕੋਈ ਹਿੱਸਾ ਇਦਾਂ ਦਾ ਨਹੀਂ ਜਿੱਥੇ 60,000 ਤੱਕ ਠੇਕਾ ਨਹੀਂ ਗਾ। ਐਸਜੀਪੀਸੀ ਦੀਆਂ ਜ਼ਮੀਨਾਂ ਦਾ ਕੀ ਠੇਕਾ? ਕਈ ਨਹੀਂ, ਸੈਂਕੜੇ ਅਕਾਲੀ ਪਰਿਵਾਰ ਨੇ ਜਿਹੜੇ ਪਿਛਲੇ 50-50 ਸਾਲਾਂ ਤੋਂ ਐਸਜੀਪੀਸੀ ਦੀਆਂ ਜ਼ਮੀਨਾਂ ਬਾਹਰ ਦੇ ਜਿਹਨਾਂ ਛੱਡਿਆ, ਬਾਦਲਾਂ ਦੇ ਰਿਸ਼ਤੇਦਾਰ। ਸੋ ਸਰ, ਗਿਆਨੀ ਰਘਬੀਰ ਸਿੰਘ ਜੀ ਨੇ ਜੋ ਕਿਹਾ, ਮੈਂ ਤੇ ਸਮਝਦਾ ਸੀ ਤੇ ਅੱਗੇ ਸਮਝਦਾ, ਪਰ ਇਹ ਲੋਕ ਉਹ ਹੈ ਜਿਹੜੇ ਅੰਦਰੋਂ ਸਾਰਾ ਕੁਝ ਵੇਖ ਕੇ ਆਉਂਦੇ ਆ। ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸਰ, ਤੁਸੀਂ ਕਦੀ ਦੇਖਿਆ ਜਦੋਂ ਦਰਬਾਰ ਸਾਹਿਬ ਦੇ ਅੰਦਰ, ਗੋਲਡਨ ਟੈਂਪਲ ਦੇ ਅੰਦਰ, ਗੋਲਡਨ ਟੈਂਪਲ ਦਰਬਾਰ ਸਾਹਿਬ ਦਾ ਜਿਹੜਾ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਜਦੋਂ ਉੱਥੇ ਜਾਂਦੇ ਸੀਗੇ ਤੇ ਸੰਗਤ ਦੋਵੇਂ ਪਾਸੇ ਹੱਥ ਜੋੜ ਕੇ ਖੜ ਜਾਂਦੀ, ਕਿੱਡੀ ਵੱਡੀ ਉਹ ਪਦਵੀ ਆ।
ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਤੇ ਬਿਰਾਜਮਾਨ।
ਮਤਲਬ ਸਰ, ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਤੇ ਬਿਰਾਜਮਾਨ ਨੇ ਬਾਬਾ ਸਾਡੇ ਰਘਬੀਰ ਸਿੰਘ ਹੋਣੀ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ। ਤੇ ਸਰ, ਅੱਜ ਆਹ ਨਿਆਦਰ ਉਹਨਾਂ ਦਾ ਕੀਤਾ ਜਾ ਰਿਹਾ।
ਉਦੋਂ ਵੀ ਕਿਰਦਾਰ ਕੁਸ਼ੀ ਕਹਿੰਦੇ ਕੀਤੀ ਗਈ ਸੀ ਉਹਨਾਂ ਦੀ।
ਕੀ ਕੁਝ ਕੀਤਾ ਜਾ ਉਹਨਾਂ ਨਾਲ? ਸਾਡਾ ਮਾਰਤਾ ਬਾਦਲਾਂ ਨੇ ਯਾਰ ਪੰਜਾਬ। ਕੀ ਕਹਿੰਦੇ ਆ? ਸੁਖਬੀਰ ਲਿਆਓ ਪੰਜਾਬ ਬਚਾਓ, ਨਵਾਂ ਹੀ ਕੰਮ ਸ਼ੁਰੂ ਕਰਤਾ। ਉਹ ਸਰ, ਸੁਖਬੀਰ ਭਜਾਓ, ਗੁਰਦੁਆਰੇ ਬਚਾਓ, ਇਹ ਕਹਿਣਾ ਚਾਹੀਦਾ ਅਕਾਲੀਆਂ ਨੂੰ। ਗੁਰਦੁਆਰਿਆਂ ਦੀਆਂ ਜਾਇਦਾਦਾਂ ਬਚਾਓ, ਇਸ ਬਾਦਲਾਂ ਨੂੰ ਇੱਥੋਂ ਪੰਜਾਬ ਚੋਂ ਕੱਢਣਾ ਚਾਹੀਦਾ। ਸਾਡੇ ਪੁੱਤ ਖਾ ਗਏ ਯਾਰ, 7 ਤੋਂ ਲੈ ਕੇ 17 ਤੱਕ। ਨਸ਼ੇ ਕੌਣ ਲੈ ਕੇ ਆਇਆ? ਸਾਡੇ ਜਵਾਨ ਪੁੱਤਾਂ ਨੂੰ ਖਾ ਗਏ। ਕੀ ਰਹਿੰਦਾ ਹੁਣ ਖਾਣ ਵਾਲਾ? ਹੁਣ ਤਾਂ ਇਹੀ ਹੈ ਕਿ ਅਸੀਂ ਸਾਰੇ ਲੋਕ ਲੱਗੀਏ, ਭੀਖ ਮੰਗੀਏ ਤੇ ਬਾਦਲ ਪਿੰਡ 'ਚ ਜਾ ਕੇ ਇਹਨਾਂ ਦੇ ਬੂਹੇ ਅਗਾੜੀ ਭੀਖ ਸੁੱਟ ਕੇ ਆਈਏ ਵੀ ਆਹ ਲਓ, ਤੁਹਾਡੀ ਭੁੱਖ ਨਿਕਲ ਗਈ। ਮੈਂ ਗਿਆਨੀ ਜੀ ਨੂੰ ਕਿਹਾ, ਅੱਜ ਫੋਨ ਕਰਕੇ ਕਿਹਾ, ਮੈਂ ਕਿਹਾ ਜੀ ਇਹਨਾਂ ਦੀ ਭੁੱਖ ਨਹੀਂ ਨਿਕਲਣੀ, ਇਹਨਾਂ ਦੇ ਪੰਜਾਬ ਦੇ ਮੁੰਡੇ ਮਾਰਤੇ ਸਾਰੇ ਨਸ਼ਿਆਂ ਦੇ ਨਾਲ। ਨਸ਼ੇ ਲੈ ਕੇ ਆਏ, ਹੁਣ ਗੈਂਗਸਟਰ ਲਈ ਆਉਂਦੇ ਆ। ਇਹ ਤਾਂ ਪੰਜਾਬ ਦੀ ਬਰਬਾਦੀ ਦਾ ਪੱਕਾ ਸਮਾਨ ਨਾਲ ਰੱਖਦੇ, ਹੁਣ ਗੈਂਗਸਟਰ ਲਈ ਆਉਂਦੇ ਆ।
ਗਿਆਨੀ ਦਾ ਕੀ ਪ੍ਰਤੀਕਰਮ ਤੁਹਾਡੇ ਨਾਲ ਗੱਲਬਾਤ ਬਾਅਦ?
ਸਰ, ਗਿਆਨੀ ਜੀ ਵਿਚਾਰੇ ਬੜੇ ਜਜ਼ਬਾਤੀ ਸੀ। ਉਹ ਕਹਿੰਦੇ ਧਾਲੀਵਾਲ ਸਾਹਿਬ ਕੀ ਕਰੀਏ, ਪੰਜਾਬ ਬੇੜਾ ਗਰਕ ਕਰਤਾ ਇਹਨਾਂ ਨੇ। ਉਹ ਵਿਚਾਰੇ ਗੱਲ ਕਰਦੇ ਕਰਦੇ ਜਜ਼ਬਾਤੀ ਹੋ ਗਏ। ਕੱਲ ਵੀ ਉਹ ਜਜ਼ਬਾਤੀ ਸੀ ਜਦੋਂ ਉਹਨਾਂ ਨੇ ਪੀਸੀ ਕੀਤੀ। ਸਾਰੇ ਬੰਦੇ ਵਿਚਾਰੇ ਉੱਚੀ ਉੱਚੀ ਲੋਕਾਂ ਨੂੰ ਕਹਿ ਰਿਹਾ ਕਿ ਬਾਦਲਾਂ ਤੋਂ ਪੰਜਾਬ ਬਚਾ ਲਓ।